ਸਤਿ ਸ਼੍ਰੀ ਅਕਾਲ ਜੀ। ਦੇਖੋ ਜੀ, ਸਵੇਰ ਦਾ ਟਾਈਮ ਹੈਗਾ, ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਸਵੇਰੇ ਵੀ। ਮੈਨੂੰ ਲੱਗਦਾ ਵੀ ਅੱਜ ਸਾਰਾ ਦਿਨ ਹੀ ਮੀਂਹ ਪਊਗਾ। ਮੀਂਹ ਬਹੁਤ ਪੈ ਰਿਹਾ ਹੈਗਾ। ਸਵੇਰੇ ਸਵੇਰੇ ਖੜਕਾ ਹੋ ਰਿਹਾ ਸੀਗਾ, ਮੈਨੂੰ ਲੱਗਿਆ ਪਤਾ ਨਹੀਂ ਕੀ ਹੋ ਰਿਹਾ ਹੈਗਾ ਬਾਹਰ। ਜਦੋਂ ਬਾਹਰ ਨਿਕਲ ਕੇ ਦੇਖਿਆ ਤਾਂ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀਗਾ। ਦੇਖੋ ਮੀਂਹ, ਮੀਂਹ ਨੇ ਤਾਂ ਬੁਰਾ ਹਾਲ ਕਰਿਆ ਪਿਆ ਹੈਗਾ। ਚਲੋ ਬਾਹਰ ਨਿਕਲ ਕੇ ਦਿਖਾਵਾਂ। ਉਹ ਦੇਖੋ। ਸੰਧਾਰਾ ਲੈ ਆਈ?
ਹੈਂ?
ਸੰਧਾਰਾ ਲੈ ਆਏ?
ਸੰਧਾਰਾ ਲਿਆਏ, ਹਾਂ।
ਅੱਛਾ, ਅਸ਼ਮੀਤ ਦਾ ਸੰਧਾਰਾ ਦੇਣ ਚੱਲੇ ਹੋ?
ਹੋਰ ਚੱਲੇ। ਸੰਧਾਰਾ ਪਤਾ ਕਿਆ ਚੱਕਰ ਹੈ? ਅੱਧਾ ਸੰਧਾਰਾ ਆਏ, ਅੱਧਾ ਅਸ਼ਮੀਤ ਹੈਗੀ ਹੈ ਫਿਰ।
ਲਾਈਟ ਲਾਇਓ।
ਵੈਸੇ ਵੀ ਸੰਧਾਰੇ ਨੂੰ
ਸੰਧਾਰੇ ਨੂੰ ਸੰਧਾਰਾ ਲੈ ਆਣਾ।
ਲਓ ਜੀ, ਅਸੀਂ ਕਰਾ ਕੇ ਲਿਆਂਗੇ ਅੱਜ ਬਿਸਕਿਟ। ਸਾਡੇ ਤਾਂ ਚਾਹ ਵੀ ਠੰਡੀ ਹੋ ਗਈ, ਮੈਂ ਤਾਂ ਫੋਨ ਕਰਕੇ ਪੁੱਛ ਰਹੀ ਵੀ ਤਾਂ ਹੀ।
ਨਹੀਂ ਕਿਹਾ ਤਾਂ ਇੰਨਾ ਕੁ ਟਾਈਮ ਲੱਗੂਗਾ।
ਦੇਖਾ ਕਿੱਦਾਂ ਦੇ ਖੋਲਿਓ।
ਮਤਲਬ ਕਿ ਵੀ 4 ਵੱਜਣੇ।
ਪਤਾ ਕੀ ਹੈਗਾ, ਮੂਹਰੇ ਹੋਰ ਹੋਰ ਲੱਗ ਗਏ ਨਾ ਡੱਬੇ।
ਇੱਕੋ ਲੱਗਿਆ ਹੈਗਾ।
ਫਿਰ ਉਹੀ 2-2:30 ਵਜੇ ਨੂੰ ਵਿਹਲੇ ਹੋ ਜਾਂਦੇ ਨੇ। ਐਦਾਂ ਗੋਲ ਗੋਲ ਜਿਹਾ ਘੁਮਾ ਲਓ ਇਹਨੂੰ। ਇੰਨਾ ਔਖਾ ਤਾਂ ਹੈ। ਲਓ ਹੁਣ ਖਿੱਚ ਲਓ। ਇਹ ਤਾਂ ਇੰਨਾ ਸੌਖਾ ਹੈਗਾ।
ਪਤਾ ਨਹੀਂ। ਆਹ ਮਾੜਾ ਫੜ ਕੇ ਰੱਖੋ ਨਾ।
ਟੇਢਾ ਨਾ ਨਾ ਕਰੋ ਤੁਸੀਂ, ਟੇਢਾ ਕਰਤਾ ਉਹ। ਲਓ, ਉਹੀ ਤਾਂ ਮੈਂ ਕਹਿ ਰਹੀ ਹਾਂ ਕਿ ਮੈਂ ਤਾਂ ਅਸੀਂ ਤਾਂ 1 ਮਿੰਟ 'ਚ ਦੀ ਕੱਢ ਲੈਂਦੇ। ਲਓ ਜੀ, ਆਪਣੇ ਆ ਗਏ ਦੇਸੀ ਘਿਓ ਦੇ ਬਿਸਕਿਟ। ਗਰਮ ਹੋਣੇ ਹਜੇ, ਹੈ ਨਾ? ਹੋ ਗਏ ਠੰਡੇ?
ਠੰਡੇ ਕਰਕੇ ਲਿਆਂਦੇ ਆ।
ਦੇਸੀ ਘੀ ਦੇ ਬਿਸਕਿਟ ਕਰਾਏਂਗੇ।
ਹੁਣ ਡੱਬੇ ਕੱਢੋ।
ਲਓ ਨਜ਼ਾਰੇ ਹੁਣ। ਚਾਹ ਲੈ ਲਓ ਪਹਿਲਾਂ। ਆ ਦੇਖੋ, ਤਾਂ ਚਾਹ ਵੀ ਕਰੀ ਬੈਠੇ ਆਂਗੇ।
ਅੰਦਰ ਕੁਛ ਮੰਮਾ।
ਇਹ ਆਪਾਂ ਕੱਢ ਲਾਂਗੇ। ਅੱਛਾ, ਇਹਦੇ ਵਿੱਚ ਵੀ ਹੈਗੇ ਆ। ਕੋਈ ਨਾ, ਇਦਾਂ ਹੀ ਰੱਖ ਦੇ, ਮਾੜੀ ਜਿਹੀ ਹਵਾ ਜਿੰਨੀ। ਇਹ ਲੁਕੋ ਦੇ, ਲੁਕੋ ਦੇ। ਪਲੇਟ 'ਚ ਪਾ ਕੇ ਲੈ ਕੇ ਆਇਓ। ਲਓ ਜੀ, ਅਸੀਂ ਤਾਂ ਬੇਸਬਰੇ ਵਾਂਗੂ ਇੰਤਜ਼ਾਰ ਕਰ ਰਹੇ ਤੇ ਮੈਂ ਕਿਹਾ ਅੱਜ ਘਰ ਦੇ ਬਿਸਕਿਟ ਖਾਣੇ ਹੈਗੇ, ਬਾਹਰ ਦੇ ਖਾ ਖਾ ਕੇ ਅੱਕ ਗਏ।
ਹਾਂ।
ਕਿੱਦਾਂ ਲੱਗ ਰਿਹਾ?
ਵਧੀਆ।
ਹੈ ਨਾ, ਕੁਰਕੁਰੇ ਕੁਰਕੁਰੇ ਜਿਹੇ ਹੈਗੇ, ਘੈਂਟ ਹੈਗੇ। ਚਾਹ ਸਾਨੂੰ ਅੱਧਾ ਘੰਟਾ ਹੋ ਗਿਆ ਬਣਾਈ ਨੂੰ।
ਮਿੱਠਾ ਜ਼ਿਆਦਾ ਨਹੀਂ ਹੈਗਾ।
ਵੀ ਹੁਣ ਆਏ, ਹੁਣ ਆਏ।
ਬਣ ਗਈ, ਬਣ ਗਈ।
ਥੋੜਾ ਜਿਹਾ ਲੱਗਦਾ ਮਿੱਠਾ ਜ਼ਿਆਦਾ।
ਮੇਰਾ ਮੁੰਡਾ ਜਵਾਨ ਹੋ ਗਿਆ। ਜੇ ਬਾਈ ਕੋਈ ਬਾਹਰ ਦੀ ਕੁੜੀ ਆਈ ਗਈ ਆਈਲੈਟਸ ਵਾਲੀ ਤਾਂ ਦੇਖ ਲੈ।
ਦੇਖ ਲਓ ਬਾਈ, ਸਹੀ ਗੱਲ ਹੈ।
PR IELTS ਵਾਲੀ ਮੈਂ ਕਰਦੀ।
ਚਾਹ ਬਾਹਰ ਆ ਗਈ ਸੀ, ਰਹਿਣ ਦੇ। ਹੋਰ ਚਾਹ ਨੂੰ ਬਾਹਰ ਕੱਢਣੀ ਹੈਗੀ।
PR ਕੁੜੀ ਮਿਲ ਜੇ ਨਾ ਮੇਰੇ ਮੁੰਡੇ ਨੂੰ, ਹੋਰ ਕੀ ਚਾਹੀਦਾ? ਵਾਹ ਵੇ ਤੇਰੇ। ਹੋਰ ਵਿਆਹੁਣਾ ਹੀ ਨਹੀਂ ਹੈਗੇ ਅਸੀਂ ਨੇ।
ਅਸੀਂ ਦਾਜ
ਵਿਆਹਾਂਗੇ।
ਅਸੀਂ ਦਾਜ ਨਹੀਂ ਦਿੰਦੇ, ਸਾਨੂੰ ਗਿਫਟ ਦੇ ਦਿਓ।
30-30 ਸਾਲ ਕਿਤਾ ਹੋ ਲੈਣ।
ਹੈਂ?
ਅਸੀਂ ਦਾਜ ਨਹੀਂ ਦਿੰਦੇ ਹੈਗੇ, ਸਾਨੂੰ ਗਿਫਟ ਦੇ ਦਿਓ ਜਿਹੜਾ ਦੇਣਾ ਹੁੰਦਾ।
ਹਾਂ, ਅਸੀਂ ਦਾਜ ਦੂਜ ਦਾ ਲੈਣਾ ਨਹੀਂ ਹੈਗਾ, ਉਹ ਸਾਡੇ ਮੁੰਡੇ ਨੂੰ ਬਾਹਰ ਲੈ ਜੇ।
ਗਿਫਟ ਚਾਹੀਦਾ ਬਸ।
ਗਿਫਟ ਗਿਫਟ ਉਹ 20 ਲੱਖ ਦੀ ਵੀ ਹੋ ਸਕਦੀ ਹੈ ਨਾ, 20,000 ਦੀ ਵੀ, 20 ਰੁਪਏ ਦੀ ਵੀ, ਉਹ ਮਰਜ਼ੀ ਹੈ।
ਉਹ ਅਗਲੇ ਦੀ ਮਰਜ਼ੀ ਆ।
ਹੂੰ।
ਹੱਸਦੇ ਆ ਭਾਈ, ਹਜੇ ਤਾਂ ਇਹ ਪੜ੍ਹਦਾ ਗਾ ਪਲੱਸ 2 ਚ। ਇਹ ਤਾਂ 25-26 ਸਾਲ ਤੱਕ ਅਸੀਂ ਕੋਈ ਗੱਲ ਨਹੀਂ ਕਰਦੇ ਵਿਆਹ ਦੀ।
ਫਿਲਮ 'ਚ ਨਹੀਂ ਹੈ, ਕਹਿੰਦੇ ਜੀ ਤੁਹਾਡੇ ਮੁੰਡੇ ਨੂੰ ਦੇਖਣਾ ਹੈ ਵਿਆਹ ਵਾਸਤੇ। ਨਾ ਭਾਈ, ਉਹ ਤਾਂ ਪੜ੍ਹਦਾ। ਕਹਿੰਦੇ ਕੋਈ ਨਹੀਂ ਜੀ, ਪੜ੍ਹ ਲਓ, ਮੈਂ ਬੈਠਾਂਗਾ। ਉਹ ਕਹਿੰਦੇ ਉਹ ਕਾਲਜ 'ਚ ਪੜ੍ਹਦਾ। ਕਹਿੰਦਾ ਕੋਈ ਨਹੀਂ ਜੀ, ਪੜ੍ਹ ਲੈਣ, ਮੈਂ ਬੈਠਾ।
ਉਹ ਕੰਮ ਪੁਸ਼ਪਿੰਦਰ ਨਾਲ ਹੋ ਰਿਹਾ ਹੈ।
ਹੋਰ।
ਚਲੋ ਹੁਣ ਬਾਜ਼ਾਰ ਕਦੋਂ ਲੈ ਕੇ ਜਾਣਾ?
ਚੱਲ ਹੁਣੀ ਚੱਲ।
ਚੱਲੀਏ ਫਿਰ ਚਾਹ ਪੀ ਕੇ।
ਚੱਲ।
ਚਲੋ ਜੀ, ਮਿਲਦੇ ਹਾਂ ਹੁਣ ਤੁਹਾਨੂੰ ਡਾਕਟਰ ਦੇ ਜਾ ਕੇ।
ਪਹਿਲਾਂ ਲਵਾਏ ਹੁੰਦੇ ਬੰਦਾ ਠੀਕ ਨਾ ਹੋ ਜਾਂਦੀ।
ਹੁਣ ਡਰ ਲੱਗਦਾ ਸੂਈਆਂ ਤੋਂ।
ਨਾ ਨਾ,
ਹਾਂ, 6 ਮਹੀਨੇ ਪਹਿਲਾਂ ਵੀ ਡਾਕਟਰ ਨੇ ਕਿਹਾ ਸੀ।
ਕੁਛ ਨਹੀਂ ਹੁੰਦਾ। ਚਲ।
ਦੇਖਦੇ ਆਂਗੇ। ਤੇ ਇੱਕ ਫੋਨ ਦਾ ਕਵਰ ਵੀ ਲੈਣਾ ਹੈਗਾ। ਕਵਰ ਤਾਂ ਬਹੁਤ ਪਈ ਹੈਗੀ, ਦੇਖੋ।
ਹੋਰ ਹੋਰ ਫੋਨਾਂ ਦੇ ਕਵਰ ਹੈ ਨਾ। ਇੱਧਰ ਲੁੱਕ ਗਿਆ ਨਾ।
ਟੈਡੀ ਬੀਅਰ ਜਿਹਨੇ ਨਹੀਂ ਹੈਗੇ ਕੋਈ।
ਲਓ ਜੀ, ਡਾਇਮੰਡ ਵਾਲਾ ਚੱਲ ਰਿਹਾ ਸੀ।
ਦਿਖਾਇਆ।
ਨਵਾਂ ਡਿਜ਼ਾਈਨ ਆਇਆ, ਮਾਡਲ ਹੈ।
ਰੰਗ ਦਾ ਹੋਰ ਹੋ ਗਿਆ।
ਨਾ, ਮੈਂ ਨਹੀਂ। ਕੋਈ ਹੋਰ ਇਸ ਤੋਂ ਇਲਾਵਾ?
ਇਹ ਕੱਢ ਕੇ ਫੇਰ ਪਾ ਕੇ ਦੇਖਿਓ।
ਨਹੀਂ, ਉਹ ਕਰ ਲਵਾਂਗੇ।
ਮੈਂ ਕਦੇ ਇਦਾਂ ਦਾ ਚੱਕਿਆ ਨਹੀਂ ਹੈਗਾ ਕਵਰ। ਮੈਨੂੰ ਸਿੰਪਲ ਸੋਬਰ ਜੀ ਵਧੀਆ ਲੱਗਦੇ ਨੇ।
ਉਹ ਇੰਨਾ ਸੋਹਣਾ ਕਵਰ ਜਿਹੜਾ ਮੈਂ ਆਨਲਾਈਨ ਮੰਗਾਇਆ ਤਾ, ਤੁਸੀਂ ਉਹੀ ਛੱਡਤਾ। ਹਾਂਜੀ, ਤੁਸੀਂ ਵੀ ਕਹਿੰਦੇ ਹੋਵੋਗੇ ਵੀ ਚਾਹ ਪੀਂਦੇ, ਬਿਸਕੁਟ ਖਾਂਦੇ ਖਾਂਦੇ ਖੁਸ਼ੀ ਖੁਸ਼ੀ ਹਸਪੀਟਲ 'ਚ ਕਿਆ ਕਰਨ ਆ ਗਏ। ਅਸੀਂ ਹਸਪੀਟਲ 'ਚ ਕਰਨ ਆਏ ਆ। ਆਹਾ, ਆਹ ਦੇਖੋ। ਹਾਂ ਬਈ,
ਪਾਤਾ ਹਸਪੀਟਲ ਚ ਲਿਆ
ਹੋਰ ਕਿਆ, ਚਾਹ ਪੀਂਦੇ ਪੀਂਦੇ ਇੱਧਰ ਨੂੰ ਆ ਗਏ ਆ।
ਮਿੰਟ 'ਚ ਵੀ ਹਸਪੀਟਲ 'ਚ ਪਾ ਦਿੰਦੇ ਆ।
ਹੋਰ ਕੀ, ਇਹ ਆਹ ਚੀਜ਼, ਆਹ ਚੀਜ਼ ਹੈ, ਆਹ ਚੀਜ਼ ਹੈ।
ਧੱਕੇ ਨਾਲ ਸੂਈਆਂ ਲਵਾਈਆਂ ਜਾ ਰਹੀਆਂ ਹਨਾ। ਮੈਂ ਕਿਹਾ ਧੱਕੇ ਨਾਲ ਸੂਈਆਂ ਲਵਾਈਆਂ ਜਾ ਰਹੀਆਂ ਨੇ ਮੇਰੇ।
ਧੱਕੇ ਨਾਲ ਨਹੀਂ ਹੈਗੀਆਂ ਇਹ। ਇਹ ਨਾ ਸੂਈ ਧੱਕੇ ਨਾਲ ਨਹੀਂ ਲੱਗ ਰਹੀ, ਇਹ ਸੂਈ ਤਾਂ ਲੱਗ ਰਹੀ, ਇਹਦੇ ਖੂਨ ਹੈ 7 ਗ੍ਰਾਮ। ਡਾਕਟਰ ਨੇ ਇਹਨੂੰ ਪਹਿਲਾਂ ਵੀ ਕਿਹਾ ਸੀ ਵੀ ਤੂੰ ਕਿੰਨੇ 5 ਗਲੂਕੋਸ, 5 ਹੈ ਨਾ, 5 ਗਲੂਕੋਸ ਲੱਗਣੇ ਤੇਰੇ ਆਹ ਡਰਿਪ ਜੀ, ਵੀ ਤੇਰਾ ਖੂਨ ਪੂਰਾ ਹੋ ਜਾਊਗਾ। ਅਤੇ ਇਹਨੇ ਮੰਨਿਆ ਨਹੀਂ। ਹੁਣ ਆ ਕੇ ਜਮੀ ਕਮਜ਼ੋਰੀ ਪੈ ਗਈ, ਹੁਣ ਫਿਰ ਇਹਨੂੰ ਮੰਨਣੀ ਪਈ ਵੀ ਹੁਣ ਡਾਕਟਰ ਕਹਿੰਦਾ ਇਹ 5 ਲਵਾਉਣੀਆਂ ਹੀ ਲਵਾਉਣੀਆਂ, ਵੀ ਇੱਕ ਨਾਲ ਦੋਵਾਂ ਨਾਲ 1 ਗ੍ਰਾਮ ਵਧੂਗਾ, ਇੱਕ ਨਾਲ 2 ਗ੍ਰਾਮ ਵਧੂਗਾ,
ਇੱਕ ਨਾਲ ਦੋ, ਨਾ ਦੋ ਨਾਲ 1 ਗ੍ਰਾਮ।
ਇੱਕ ਨਾਲ 2 ਗ੍ਰਾਮ 1 ਗ੍ਰਾਮ ਵਧੂਗਾ। ਹੁਣ 2 ਇੰਜੈਕਸ਼ਨਾਂ ਨਾਲ 1 ਗ੍ਰਾਮ ਵਧੂਗਾ, ਵੀ ਇਹਨੂੰ ਘੱਟੋ ਘੱਟ 4 ਤੋਂ 6 ਲਵਾਉਣੇ ਪੈਣੇ, ਫੇਰ ਜਾ ਕੇ ਤਾਂ 11 ਨਹੀਂ 12 ਗ੍ਰਾਮ ਖੂਨ ਹੋਊਗਾ, ਹੈ ਨਾ। ਅਤੇ ਹੁਣ ਹਰੇਕ 4 ਜਾਂ 5 ਦਿਨਾਂ ਬਾਅਦ ਇਹਨੂੰ ਇਹ ਡਰਿਪ ਲਵਾਉਣੀ ਪੈਣੀ, ਤਾਂ ਇਹ 'ਚ ਜਾਨ ਪੈਣੀ, ਤਾਂ ਖੂਨ ਪੂਰਾ ਹੋਣਾ। ਚਲੋ ਜੀ, ਹੁਣ ਚੁੱਪ ਕਰਕੇ ਡਰਿਪ ਲਵਾ ਲਾ।
ਹੁਣ ਆਹ ਸੂਈਆਂ ਲਵਾਉਣੀ ਬਹੁਤ ਔਖੀ ਲੱਗਦੀ, ਤੇ ਸੂਈ ਲਵਾਉਣੀ ਬਹੁਤ ਔਖੀ ਲੱਗਦੀ ਆ।
ਹੈਂ,
ਹੋਰ ਦਰਦ ਹੁੰਦਾ ਬਹੁਤ। ਇਹ ਕਹਿੰਦਾ ਨਸਾਂ ਨਹੀਂ ਲੱਭਦੀਆਂ, ਸਭ ਤੋਂ ਵੱਡੀ ਗੱਲ
ਚਿੱਟਾ ਘੱਟ ਲਾਇਆ ਕਰ, ਚਿੱਟਾ ਲਾ ਲਾ, ਨਸਾਂ ਖਰਾਬ ਕਰੀਆਂ ਪਈਆਂ।
ਨਸਾਂ ਹੀ ਨਹੀਂ ਲੱਭਦੀਆਂ। ਕਹਿੰਦੇ ਬਰੀਕ ਬਹੁਤ ਨੇ ਉਹਦੇ ਇੱਧਰਲੇ ਹੱਥ ਦੀਆਂ, ਥੱਕ ਗਏ ਲੱਭ ਲੱਭ ਕੇ ਲੱਭੀ ਨਹੀਂ।
ਚਲੋ ਠੀਕ ਹੈ,
ਦੇਖੀ ਸੋਹਣਾ ਹੈਗਾ ਨਾ ਕਵਰ, ਨਾਲ ਦਾ ਮਿਲ ਗਿਆ ਜਮੀ ਕਲਰ।
ਸੋਹਣਾ ਸੂਟ ਘੈਂਟ ਹੈ, ਘੈਂਟ।
ਆਹ ਕਵਰ ਲੈ ਕੇ ਆਏ ਆ ਜੀ, ਬਿਲਕੁਲ ਫੋਨ ਦੇ ਨਾਲ ਦਾ ਮਿਲ ਗਿਆ।
ਪਤਾ ਕਿਆ ਚਾਹੀਦਾ ਹੈਗਾ, ਜਿੱਕਣਾ ਇਹ ਪਲੇਨ ਹੈ ਨਾ ਵਿੱਚ ਤੇ ਇੱਕ ਵਿੱਚ ਦਾਣੇ ਦਾਣੇ ਜਿਹੇ ਨਹੀਂ ਹੁੰਦੇ, ਚਮਕਣਾ ਚਮਕਣਾ ਜਿਹਾ, ਹਨਾ, ਸੋਹਣਾ ਲੱਗੂਗਾ ਉਹ।
ਨਹੀਂ, ਉਹ ਜ਼ਿਆਦਾ ਹੋ ਜਾਂਦਾ। ਨਹੀਂ, ਮੈਨੂੰ ਤਾਂ ਸਿੰਪਲ ਸੋਬਰ ਜਿਹੀਆਂ ਚੀਜ਼ਾਂ ਵਧੀਆ ਲੱਗਦੀਆਂ ਨੇ।
ਅੱਛਾ,
ਸੋਹਣਾ ਦੇਖ, ਬਿਲਕੁਲ ਨਾਲ ਦਾ ਹੈਗਾ, ਸੇਮ ਕਲਰ ਮਿਲ ਗਿਆ।
ਇਹੀ ਆਨਲਾਈਨ 400 ਦਾ ਸ਼ੋਅ ਕਰ ਰਿਹਾ ਤਾ, 300 400 ਹੈ, 200 ਰੁਪਏ ਦਾ
400 ਦਾ ਸ਼ੋਅ ਕਰ ਰਿਹਾ ਸੀ, ਬਾਜ਼ਾਰ 'ਚ 200 ਦਾ ਮਿਲ ਗਿਆ।
ਹੈ ਤਾਂ 200 ਦਾ ਵੀ ਨਹੀਂ ਹੈ ਇਹ।
ਲਓ ਜੀ, ਬਾਕੀ ਖਾਣ ਪੀਣ ਵਾਲਾ ਸਮਾਨ ਲੈ ਕੇ ਆਏ ਆ ਜੀ। ਪੱਠੇ
ਇਹ ਚਾਰ ਚੂਰ ਲਾ ਲਿਆ ਫੋਨ ਨੂੰ।
ਲਾਉਂਦੇ ਤਾਂ ਨਿਆਣੇ ਚੌਕ ਪੂਰਾ ਕਰੀ ਜਾਂਦੇ ਨੇ। ਅੰਬ ਵਧੀਆ ਲੱਗੇ ਮੈਨੂੰ ਹਨਾ। ਕਿਹੜਾ ਅੰਬ ਕਹਿੰਦੇ ਨੇ ਇਹਨੂੰ? ਲਾਂਗੜਾ ਅੰਬ।
ਇਹਨੂੰ ਲੰਗੜਾ ਨਹੀਂ
ਇਹ ਲਾਂਗੜਾ ਕਿੱਧਰਲੇ ਪਾਸੇ?
ਪਤਾ, ਲੰਗੜਾ ਵੀ ਨੇ, ਖੱਟਾ ਖੱਟਾ ਜਿਹਾ ਹੁੰਦਾ ਇਹ, ਮਿੱਠਾ ਨਹੀਂ ਹੁੰਦਾ।
ਹਾਂ,
ਜਿਹੜਾ ਸਫੈਦਾ ਅੰਬ ਹੁੰਦਾ ਉਹ ਮਿੱਠਾ ਹੁੰਦਾ।
ਬਾਕੀ ਤਾਂ ਖਾਣ ਪੀਣ ਵਾਲਾ ਸਮਾਨ ਹੀ ਹੈ।
ਆਹ ਕੀ ਹੈ?
ਆਲੂ ਵਗੈਰਾ ਕੋਈ ਨਹੀਂ ਖਾਂਦਾ ਹੈਗਾ, ਮੈਂ ਆਪਦੇ ਜੋਗਰੇ ਲੈ ਕੇ ਆਈ ਹਾਂ।
ਵਾਹ ਵੀ ਤੇਰੇ ਜ਼ਿਆਦਾ ਨਹੀਂ ਹੈ।
ਫਿਰ ਮੈਂ ਇੰਨੀ ਕੀ ਖਾ ਹੋਣੇ ਹੈਗੇ ਪਾਈਆ, ਅੱਧਾ ਕਿਲੋ ਮੈਂ ਪਾਈਆ ਲਈ ਆ, ਪੰਜ ਛੇ ਚੜੇ ਹੈਗੇ ਪਾਈਆ ਚ। ਕੋਈ ਖਾਂਦਾ ਨਹੀਂ ਹੈਗਾ, ਮੈਂ ਹੀ ਹੈਗੀ ਖਾਣ ਵਾਲੀ, ਹਨਾ?
ਨਾ।
ਫਿਰ ਤਾਂ ਹੀ ਤਾਂ ਮੈਂ ਲੈ ਕੇ ਨਹੀਂ ਆਈ।
ਅਸੀਂ ਮਹਿੰਗਾ ਫਲ ਖਾਂਦੇ, ਮਹਿੰਗਾ। ਕੀਵੀ ਹੋ ਗਿਆ, ਡਰੈਗਨ ਫਰੂਟ ਹੋ ਗਿਆ, ਪਾਈਨਐਪਲ ਹੋ ਗਿਆ।
ਫਿਰ ਅੱਛਾ,
ਹੂੰ।
ਹਨਾ, ਉਹ ਕਿਹੜਾ ਹੁੰਦਾ, ਅਨਾਨਾਸ ਹੀ ਹੁੰਦਾ ਪਾਈਨਐਪਲ।
ਅਸੀਂ ਗਰੀਬ ਬੰਦੇ,
ਹਾਂ।
ਕੋਕੋਨਟ ਵਾਟਰ ਹੋ ਗਿਆ।
ਅਸੀਂ ਗਰੀਬ ਬੰਦੇ, ਇੱਧਰ
ਤੁਸੀਂ ਗਰੀਬ ਬੰਦੇ।
ਮੈਨੂੰ ਲੱਗਦਾ ਡਰੈਗਨ ਫਰੂਟ ਨੂੰ,
ਅਮੀਰ ਬੰਦੇ। ਇਹ ਢਿੱਡ ਤੋਂ ਪਤਾ ਲੱਗਦਾ ਵੀ ਅਮੀਰ ਬੰਦੇ ਹੈਗੇ, ਸ਼ਾਹੀ
ਹਾਂ,
ਐ ਨਹੀਂ ਹੁੰਦਾ, ਇਹ ਲਾਲਿਆਂ ਦਾ ਹੀ ਹੁੰਦਾ ਵੀ ਢਿੱਡ ਹਨਾ।
ਬੰਦੇ ਹੈਗੇ।
ਮੈਨੂੰ ਲੱਗਦਾ ਡਰੈਗਨ ਫਰੂਟ ਨੂੰ ਘਰਾਂ ਵੜਨ ਤਾਂ 1.5 ਸਾਲ ਹੀ ਹੋ ਗਿਆ।
1.5 ਸਾਲ ਹੋ ਗਿਆ। ਅਸੀਂ ਬਾਹਰ ਬਾਹਰ ਖਾ ਜਾਂਦੇ, ਅਸੀਂ ਘਰੇ ਨਹੀਂ ਖਾਂਦੇ।
ਕੀਵੀ ਨੂੰ ਵੀ 6-7 ਮਹੀਨੇ ਹੋ ਗਏ ਮੈਨੂੰ ਲੱਗਦਾ।
ਉਹ ਪਈ ਫਰਿੱਜ ਨੂੰ ਹਫਤਾ 2 ਹਫਤੇ ਹੋ ਗਏ ਮੰਗਾਈ ਨੂੰ।
ਉਹ ਬਈ ਮੈਂ ਰੱਖ ਕੇ ਭੁੱਲ ਗਈ ਉਹ।
ਉਹ ਹੁਣ ਭੁੱਲ ਜਾ ਹੁਣ ਤੂੰ, ਉਹ ਗਈ ਆਈ।
ਨਾ ਗਈ ਆਈ ਕਿਉਂ, ਖਾ ਲੈਂਗੇ।
ਖਤਮ ਹੋ ਖਰਾਬ ਹੋ ਗਈ ਤਾਂ।
ਫਰਿੱਜ ਚ ਉਹਦਾ ਕੀ ਵਿਗੜਿਆ ਹੋਊ। ਮੈਂ ਭੁੱਲ ਗਈ ਜਦੋਂ ਘੁੰਮਣ ਗਏ ਕਿ ਉਸ ਟਾਈਮ ਮੇਰੀ ਸਲਾਹ ਸੀ ਮੈਂ ਨਾਲ ਲੈ ਕੇ ਜਾਊਂਗੀ, ਯਾਦ ਹੀ ਨਹੀਂ ਆਈ, ਭੁੱਲ ਗਈ। ਕਿਆ ਕਰੀਏ ਭਾਈ, ਲੜਦੇ ਜ਼ਿਆਦੇ ਆ ਕਿ ਖੂਨ ਜ਼ਿਆਦੇ ਪੀ ਲੈਂਦੇ ਆ। ਮੇਰੇ ਵਰਗੀ ਟੀਕੇ ਲਵਾਈ ਜਾਂਦੇ ਆ ਕਿ ਇੱਧਰ ਜ਼ਿਆਦਾ ਲੱਗ ਰਿਹਾ ਹੈਗਾ।
ਮੇਰੇ ਚ ਖੂਨ ਹੀ ਇੰਨਾ ਵੀ ਇੰਨਾ ਪੀਂਦੀ ਐ, ਇਹਨੂੰ ਲੱਗਦਾ ਨਹੀਂ ਮੇਰਾ ਘਟਦਾ ਨਹੀਂ।
ਲਓ ਜੀ, ਹੁਣ ਸਬਜ਼ੀ ਸੁਬਜ਼ੀ ਕੱਟੀਏ, ਸਬਜ਼ੀ ਵੀ ਲੈ ਕੇ ਆਏ ਆਂਗੇ, ਬਾਕੀ ਫਰੂਟ ਲੈ ਕੇ ਆਏ ਆਂਗੇ। ਜੇ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ। ਸਵੇਰੇ ਮੀਂਹ ਪਿਆ ਜੀ, ਥੋੜ੍ਹਾ ਜਿਹਾ ਦਿਨ 'ਚ ਮੌਸਮ ਠੀਕ ਰਿਹਾ, ਸ਼ਾਮ ਨੂੰ ਦੇਖੋ ਫੇਰ ਸਾਰੇ ਖਰੜ 'ਚ ਪਾਣੀਓ ਪਾਣੀ ਕਰਤਾ। ਰੱਬ ਦੀਆਂ ਰਜ਼ਾ ਨੂੰ ਕੌਣ ਜਾਣੇ।